ਮੈਂ ਨਸ਼ਾ ਬੜਾ ਕਰਦਾ ਹੁੰਦਾ ਸੀ।
ਅੱਛਾ।
ਜਦੋਂ ਦਾ ਮੈਂ ਆਉਣ ਡਿਆ, ਰੁਪਈਏ ਦਾ ਨਸ਼ਾ ਨਹੀਂ ਹੁਣ ਮਿਲਿਆ।
ਛੱਡਤਾ ਨਸ਼ਾ?
ਸਾਰਾ ਛੱਡਤਾ, ਬਾਬੇ ਦੀਪ ਸਿੰਘ ਨੇ ਛਡਾਇਆ। ਕੋਈ ਦਵਾਈ ਨਹੀਂ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਨਹੀਂ। ਬਾਜੂ ਦਾ ਬਾਬੇ ਤੇ ਆਉਣ ਡਿਆ, ਸਹੀ ਹੋ ਗਿਆ ਸਾਰਾ।
ਤੇ ਉਹ ਕਹਿੰਦੇ ਬੜਾ ਮੁਸ਼ਕਿਲ, ਛੱਡਿਆ ਨਹੀਂ ਜਾਂਦਾ, ਫਿਰ ਤੁਸੀਂ ਕਿੱਦਾਂ ਛੱਡ ਲਿਆ?
ਰੱਬ ਤੇ ਭਰੋਸਾ ਹੀ, ਬਾਬੇ ਨੇ ਆਪ ਛਡਾਤਾ, ਸੇਵਾ ਕਰੀ ਦੀ ਇੱਥੇ ਆਣ ਕੇ। ਨਸ਼ੇ ਕਰਦੇ, ਰੱਬ ਤੇ ਭਰੋਸਾ ਰੱਖੋ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਜਪੋ ਤੇ ਸਾਰਾ ਕੁਝ ਹੋ ਜਾਏਗਾ। ਜੇ ਆਪਾਂ ਕਹੀਏ ਸਰੀਰ ਟੁੱਟਦਾ ਟੁੱਟਦਾ, ਜ਼ਿਆਦਾ ਧਿਆਨ ਦਈਏ ਤੇ ਫਿਰ ਜ਼ਿਆਦਾ ਸਰੀਰ ਆਪਣਾ ਡੈੱਡ ਹੁੰਦਾ। ਜੇ ਆਪਣਾ ਧਿਆਨ ਹੀ ਨਾ ਦਈਏ ਨਸ਼ੇ ਵੱਲ, ਫਿਰ ਤੇ ਛੁੱਟ ਹੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਪਿਆਰੋ?
ਮਹਿਕਦੀਪ ਸਿੰਘ ਜੀ।
ਕਿੰਨੀ ਕੁ ਵਾਰ, ਮਤਲਬ ਕਦੋਂ ਦਾ ਆ ਰਹੇ ਇੱਥੇ ਦਰ ਤੇ?
ਮੈਨੂੰ 7 ਹਫ਼ਤੇ ਹੋ ਗਏ।
ਅੱਛਾ, ਕਿਉਂ ਆਉਂਦੇ, ਕਿਉਂ ਵਿਸ਼ਵਾਸ ਕਿਉਂ?
ਵਿਸ਼ਵਾਸ ਹੈ ਬਾਬੇ ਤੇ ਪੂਰਾ। ਇੰਨੀ ਲੱਖਾਂ ਕਰੋੜਾਂ ਨਾਲ ਦੁਨੀਆ ਆਉਂਦੀ, ਜੇ ਕੁਛ ਹੈ ਬਾਬੇ ਵਿੱਚ ਫੇਰ ਹੀ ਹੈ, ਸਾਰੀ ਦੁਨੀਆ ਆਉਂਦੀ ਇੰਨੀ।
ਇਕੱਲੇ ਆਉਂਦੇ ਕਿ ਪਰਿਵਾਰ?
ਨਹੀਂ, ਪਰਿਵਾਰ ਵੀ ਹੁੰਦਾ ਸਾਥ।
ਕੀ ਬਦਲਾਵ ਕੀ ਆਇਆ ਗੁਰੂ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਕੀ?
ਸਾਰਾ ਕੁਛ ਹੀ। ਮੈਂ ਨਸ਼ਾ ਬੜਾ ਕਰਦਾ ਹੁੰਦਾ ਸੀ।
ਅੱਛਾ।
ਜਦੋਂ ਦਾ ਮੈਂ ਆਉਣ ਡਿਆ, ਰੁਪਈਏ ਦਾ ਨਸ਼ਾ ਨਹੀਂ ਹੁਣ ਮਿਲਿਆ।
ਛੱਡਤਾ ਨਸ਼ਾ?
ਸਾਰਾ ਛੱਡਤਾ, ਬਾਬੇ ਦੀਪ ਸਿੰਘ ਨੇ ਛਡਾਇਆ। ਕੋਈ ਦਵਾਈ ਨਹੀਂ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਨਹੀਂ। ਬਾਜੂ ਦਾ ਬਾਬੇ ਤੇ ਆਉਣ ਡਿਆ, ਸਹੀ ਹੋ ਗਿਆ ਸਾਰਾ ਕੁਛ।
ਪਰ ਜਿਹੜੇ ਨਸ਼ਾ ਕਰਦੇ ਉਹ ਕਹਿੰਦੇ ਬੜਾ ਮੁਸ਼ਕਿਲ, ਛੱਡਿਆ ਨਹੀਂ ਜਾਂਦਾ, ਫਿਰ ਤੁਸੀਂ ਕਿੱਦਾਂ ਛੱਡ ਲਿਆ?
ਰੱਬ ਤੇ ਭਰੋਸਾ ਹੀ, ਬਾਬੇ ਨੇ ਆਪ ਛਡਾਤਾ, ਸੇਵਾ ਕਰੀ ਦੀ ਇੱਥੇ ਆਣ ਕੇ।
ਅੱਛਾ, ਮਤਲਬ ਕਿ ਪਿਆਰ ਹੈ ਰੱਬ ਦੇ ਨਾਲ, ਵਿਸ਼ਵਾਸ ਕਰੋ ਤਾਂ ਛੁੱਟ ਜਾਂਦਾ ਨਸ਼ਾ।
ਹਾਂਜੀ।
ਤੇ ਜਿਹੜੇ ਵੀਰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ੇ ਕਰਦੇ ਨੇ?
ਨਸ਼ੇ ਕਰਦੇ, ਰੱਬ ਤੇ ਭਰੋਸਾ ਰੱਖੋ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਜਪੋ ਤੇ ਸਾਰਾ ਕੁਝ ਹੋ ਜਾਏਗਾ। ਜੇ ਆਪਾਂ ਕਹੀਏ ਸਰੀਰ ਟੁੱਟਦਾ ਟੁੱਟਦਾ, ਜ਼ਿਆਦਾ ਧਿਆਨ ਦਈਏ ਤੇ ਫਿਰ ਜ਼ਿਆਦਾ ਸਰੀਰ ਆਪਣਾ ਡੈੱਡ ਹੁੰਦਾ। ਜੇ ਆਪਣਾ ਧਿਆਨ ਹੀ ਨਾ ਦਈਏ ਨਸ਼ੇ ਵੱਲ, ਫਿਰ ਤੇ ਛੁੱਟ ਹੀ ਜਾਂਦਾ।
ਕਿਆ
2-4 ਦਿਨ ਤਕਲੀਫ ਹੁੰਦੀ ਹੈ, ਫਿਰ ਸਹੀ ਹੋ ਜਾਂਦਾ।
ਅਰੇ 2-4 ਦਿਨ ਦਾ ਹੀ ਉਹਨੂੰ ਪਾਰ ਕਰ।
ਹਫ਼ਤੇ ਦੀ ਲਾ ਲਓ, ਹਫ਼ਤੇ ਦੀ ਤਕਲੀਫ ਹੁੰਦੀ ਹੈ, ਮੁੜ ਕੇ ਸਹੀ ਹੈ ਸਾਰਾ ਕੁਝ। ਨੀਂਦ ਨਹੀਂ ਆਉਂਦੀ, ਬਾਥਰੂਮ ਟੱਟੀਆਂ ਲੱਗ ਜਾਂਦੀਆਂ, ਉਲਟੀਆਂ ਉਲਟੀਆਂ ਆਉਂਦੀਆਂ, ਰੋਟੀ ਨਹੀਂ ਖਾਧੀ ਜਾਂਦੀ। ਬਸ 3-4 ਦਿਨ ਲਈ ਹੋਣਾ, ਮੁੜ ਕੇ ਸੈੱਟ ਹੋ ਜਾਂਦਾ ਸਾਰਾ। ਰੱਬ ਤੇ ਭਰੋਸਾ ਹੋਣਾ ਚਾਹੀਦਾ ਬਾਬੇ ਦੀਪ ਸਿੰਘ ਜੀ ਦੇ।
ਬਹੁਤ ਧੰਨਵਾਦ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਪਿਆਰੋ?
ਮਹਿਕਦੀਪ ਸਿੰਘ ਜੀ।
ਕਿੰਨੀ ਕੁ ਵਾਰ, ਮਤਲਬ ਕਦੋਂ ਦਾ ਆ ਰਹੇ ਇੱਥੇ ਦਰ ਤੇ?
ਮੈਨੂੰ 7 ਹਫ਼ਤੇ ਹੋ ਗਏ।
ਅੱਛਾ, ਕਿਉਂ ਆਉਂਦੇ, ਕਿਉਂ ਵਿਸ਼ਵਾਸ ਕਿਉਂ?
ਵਿਸ਼ਵਾਸ ਹੈ ਬਾਬੇ ਤੇ ਪੂਰਾ। ਇੰਨੀ ਲੱਖਾਂ ਕਰੋੜਾਂ ਨਾਲ ਦੁਨੀਆ ਆਉਂਦੀ, ਜੇ ਕੁਛ ਹੈ ਬਾਬੇ ਵਿੱਚ ਫੇਰ ਹੀ ਹੈ, ਸਾਰੀ ਦੁਨੀਆ ਆਉਂਦੀ ਇੰਨੀ।
ਇਕੱਲੇ ਆਉਂਦੇ ਕਿ ਪਰਿਵਾਰ?
ਨਹੀਂ, ਪਰਿਵਾਰ ਵੀ ਹੁੰਦਾ ਸਾਥ।
ਕੀ ਬਦਲਾਵ ਕੀ ਆਇਆ ਗੁਰੂ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਕੀ?
ਸਾਰਾ ਕੁਛ ਹੀ। ਮੈਂ ਨਸ਼ਾ ਬੜਾ ਕਰਦਾ ਹੁੰਦਾ ਸੀ।
ਅੱਛਾ।
ਜਦੋਂ ਦਾ ਮੈਂ ਆਉਣ ਡਿਆ, ਰੁਪਈਏ ਦਾ ਨਸ਼ਾ ਨਹੀਂ ਹੁਣ ਮਿਲਿਆ।
ਛੱਡਤਾ ਨਸ਼ਾ?
ਸਾਰਾ ਛੱਡਤਾ, ਬਾਬੇ ਦੀਪ ਸਿੰਘ ਨੇ ਛਡਾਇਆ। ਕੋਈ ਦਵਾਈ ਨਹੀਂ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਨਹੀਂ। ਬਾਜੂ ਦਾ ਬਾਬੇ ਦੇ ਆਉਣ ਡਿਆ, ਸਹੀ ਹੋ ਗਿਆ ਸਾਰਾ ਕੁਛ।
ਨਹੀਂ, ਪਰ ਜਿਹੜੇ ਨਸ਼ਾ ਕਰਦੇ ਹੋ ਕਹਿੰਦੇ ਬੜਾ ਮੁਸ਼ਕਿਲ, ਛੱਡਿਆ ਨਹੀਂ ਜਾਂਦਾ, ਫਿਰ ਤੁਸੀਂ ਕਿੱਦਾਂ ਛੱਡ ਲਿਆ?
ਰੱਬ ਦੇ ਭਰੋਸਾ ਹੀ, ਬਾਬੇ ਨੇ ਆਪ ਛਡਾਤਾ, ਸੇਵਾ ਕਰੀਦੀ ਇੱਥੇ ਆਣ ਕੇ।
ਅੱਛਾ, ਮਤਲਬ ਕਿ ਪਿਆਰ ਹੈ ਰੱਬ ਦੇ ਨਾਲ, ਵਿਸ਼ਵਾਸ ਕਰੋ ਤਾਂ ਛੁੱਟ ਜਾਂਦਾ ਨਸ਼ਾ।
ਹਾਂਜੀ।
ਤੇ ਜਿਹੜੇ ਵੀਰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ੇ ਕਰਦੇ ਨੇ?
ਨਸ਼ੇ ਕਰਦੇ, ਰੱਬ ਤੇ ਭਰੋਸਾ ਰੱਖੋ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਜਪੋ ਤੇ ਸਾਰਾ ਕੁਝ ਹੋ ਜਾਏਗਾ। ਜੇ ਆਪਾਂ ਕਹੀਏ ਸਰੀਰ ਟੁੱਟਦਾ ਟੁੱਟਦਾ, ਜ਼ਿਆਦਾ ਧਿਆਨ ਦਈਏ ਤੇ ਫਿਰ ਜ਼ਿਆਦਾ ਸਰੀਰ ਆਪਣਾ ਡੈੱਡ ਹੁੰਦਾ। ਜੇ ਆਪਣਾ ਧਿਆਨ ਹੀ ਨਾ ਦਈਏ ਨਸ਼ੇ ਵੱਲ, ਫਿਰ ਤੇ ਛੁੱਟ ਹੀ ਜਾਂਦਾ।
ਕਿਆ ਬਾਤ। ਧੰਨਵਾਦ ਵੀਰੇ।
2-4 ਦਿਨ ਤਕਲੀਫ ਹੁੰਦੀ ਹੈ, ਫਿਰ ਸਹੀ ਹੋ ਜਾਂਦਾ।
ਅਰੇ 2-4 ਦਿਨ ਦਾ ਹੀ ਉਹਨੂੰ ਪਾਰ ਕਰ।
ਹਫਤੇ ਦੀ ਲਾ ਲਓ, ਹਫਤੇ ਦੀ ਤਕਲੀਫ ਹੁੰਦੀ ਹੈ, ਮੁੜ ਕੇ ਸਹੀ ਹੈ ਸਾਰਾ ਕੁਝ। ਨੀਂਦ ਨਹੀਂ ਆਉਂਦੀ, ਬਾਥਰੂਮ ਟੱਟੀਆਂ ਲੱਗ ਜਾਂਦੀਆਂ, ਉਲਟੀਆਂ ਉਲਟੀਆਂ ਆਉਂਦੀਆਂ, ਰੋਟੀ ਨਹੀਂ ਖਾਧੀ ਜਾਂਦੀ। ਬਸ 3-4 ਦਿਨ ਲਈ ਹੋਣਾ, ਮੁੜ ਕੇ ਸੈੱਟ ਹੋ ਜਾਂਦਾ ਸਾਰਾ।
ਕਿਆ
ਰੱਬ ਦੇ ਭਰੋਸਾ ਹੋਣਾ ਚਾਹੀਦਾ ਬਾਬੇ ਦੀਪ ਸਿੰਘ ਜੀ ਦੇ।
ਕਿਆ ਬਾਤ, ਬਹੁਤ ਧੰਨਵਾਦ ਵੀਰੇ।